ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿੰਦਰ ਡੇਅਰੀ ਫਾਰਮ 'ਚ ਤੁਹਾਡਾ ਸਵਾਗਤ ਆ। ਵੀਰ ਜੀ, ਅੱਜ ਆਪਣੇ ਕੋਲ ਚਾਰ ਝੋਟੀਆਂ ਨੇ, ਦੋ ਮੋਹੜਾ ਦੀਆਂ ਤੇ ਦੋ ਨੀਲੀ ਦੀਆਂ। ਟੌਪ ਕਲਾਸ ਪੀਸ ਹੈ। ਪਹਿਲਾਂ ਨਾ ਦੂਜੇ ਦੂਜੇ ਸੂਏ ਝੋਟੀਆਂ ਸਾਰੀਆਂ ਹੀ ਵੱਡੀਆਂ ਝੋਟੀਆਂ ਨੇ। ਵੀਰ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਵੱਧ ਤੋਂ ਵੱਧ ਲਾਈਕ ਕਰੋ। ਆਓ ਵੀਰ ਜੀ, ਕਰਦੇ ਹਾਂ, ਖੋਲ੍ਹ ਕੇ ਦਿਖਾਉਂਦੇ ਹਾਂ ਤੁਹਾਨੂੰ ਸਾਰੀਆਂ ਝੋਟੀਆਂ। ਵੀਰ ਜੀ, ਦੂਜਾ ਸੂਆ ਝੋਟੀ ਆ, ਹਫ਼ਤਾ ਖੜਦੀ ਆ, ਪਰ ਟੌਪ ਕਲਾਸ ਪੀਸ ਹੀ ਆ। ਐ ਪਿਓਰ ਨਿੱਕਾ ਨਿੱਕਾ ਸਿੰਗ ਲੱਗਾ, ਪਿਓਰ ਮੋਹੜਾ ਦੀ ਝੋਟੀ ਆ। ਵੇਖੋ, ਕਰੋ ਚੈੱਕ। ਸੋਹਣੀ ਸੁਨੱਖੀ ਕੱਟੀ ਆ, ਛੋਟੀ ਗੋਡੀ ਦੀ ਝੋਟੀ ਆ, ਟੌਪ ਕਲਾਸ ਪੀਸ ਆ। ਲੈ ਵਾ ਬੱਬੂ, ਲੈ ਵਾ, ਖਿਲਾੜ ਮਾੜੀ ਜਿਹੀ। ਵੇਖੋ ਚੱਡਾ ਚੁੱਡਾ ਕਿੰਨਾ ਟੌਪ ਦਾ ਲੱਗਾ। ਕੱਟੀ ਬੜੀ ਚੰਗੀ ਆ, ਬੰਨ੍ਹ ਕੇ ਦਿਖਾਉਂਦੇ ਆ। ਐ ਸਿੰਗ ਸੁੰਗ ਵੇਖੋ ਕਿੱਡਾ ਕੋਕਾ ਲੱਗਾ ਹੈ। ਦੂਜਾ ਸੂਆ ਝੋਟੀ ਆ। ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ, ਚੱਡਾ ਚੁੱਡਾ ਬਹੁਤ ਟੌਪ ਦਾ, ਵੱਡੀ ਝੋਟੀ ਆ। ਸੌਦਾ ਵੀਰ ਜੀ ਫੋਨ ਤੇ ਕਰਾਂਗੇ। ਵੀਰ ਜੀ, ਨੀਲੀ ਰਾਵੀ ਆ ਗਈ, ਪਿਓਰ ਨੀਲੀ, ਵੇਖੋ ਬੱਗੀ ਮੁੱਛ ਦੀ ਝੋਟੀ, ਦੂਜਾ ਸੂਆ ਐ, ਮਾਨਕੀ ਅੱਖ ਆ, ਵੱਡੀ ਝੋਟੀ ਆ। ਵੇਖੋ ਕਿੱਦਾਂ ਭਲਵਾਨਾਂ ਵਾਂਗ ਤੁਰਦੀ ਆ, ਫੁੱਟਬਾਲ ਵਾਂਗੂ ਬਣੀ। ਖਿਲਾਰੀਂ ਬੱਬੂ। ਵੇਖੋ ਵੀਰ ਜੀ ਚੱਡਾ ਚੁੱਡਾ, ਸਾਫ ਸੁਥਰੀ ਝੋਟੀ ਵੱਡੀ। ਚੱਲ ਮੋੜ। ਵੇਖੋ ਵੀਰ ਜੀ, ਖਿਲਾਰੀਂ। ਇਹ ਝੋਟੀ ਵੇਖੋ, ਬੱਗੀ ਮੁੱਛ ਦੀ ਝੋਟੀ, ਨਿੱਕਾ ਸਿੰਗ, ਮਾਨਕੀ ਅੱਖ ਆ ਪੂਰੀ, ਵੱਡੀ ਝੋਟੀ ਆ। ਨੰਬਰ ਵੀ ਸਕਰੀਨ ਤੇ ਚੱਲੂਗਾ, ਜਿਹੜੇ ਵੀਰ ਨੇ ਲੈਣੇ ਹੋਵੇ ਸੌਦਾ ਫੋਨ ਤੇ ਕਰ ਲਿਓ, ਭਾਵੇਂ ਆਣ ਕੇ ਵੇਖ ਲਿਓ। ਕਰ ਗਾਂਹ। ਵੇਖੋ ਵੀਰ ਜੀ, ਐ ਸਾਫ ਸੁਥਰੀ ਝੋਟੀ ਵੱਡੀ। ਅੱਗੇ ਵੀਰ ਜੀ ਦੂਜਾ ਸੂਆ ਆ ਗਈ ਨੀਲੀ ਦੀ ਝੋਟੀ, ਟੌਪ ਕਲਾਸ ਪੀਸ ਜਿਹਨੂੰ ਕਹਿੰਦੇ ਨਾ ਟੌਪ ਕਲਾਸ, ਉਹ ਪੀਸ ਹੈ ਇਹ। ਵੇਖੋ ਵੀਰ ਜੀ, ਸਿੰਗ ਤੇ ਐ ਜਿੱਦਾਂ ਬਟਨੇ ਹੁੰਦੇ ਆ, ਕੋਕਾ ਹੀ ਲੱਗਾ। ਵੱਡੀ ਝੋਟੀ ਵੀਰ ਜੀ, ਹਫ਼ਤਾ ਖੰਡ ਖੜਦੀ ਜੀ, ਬਹੁਤਾ ਹੀ ਟੌਪ ਦਾ ਪੀਸ ਹੈ ਇਹ। ਫੁੱਲ ਵੱਡੀ ਝੋਟੀ। ਲੈ ਵਾ ਮੋੜ। ਵੇਖੋ ਵੀਰ ਜੀ ਝੋਟੀ, ਨੀਲੀ ਰਾਵੀ ਝੋਟੀ ਹੈ ਵੀ, ਸਿੰਗ ਨਿੱਕਾ, ਦੂਜਾ ਸੂਆ, ਟੌਪ ਦੀ ਝੋਟੀ ਹੈ ਬਿਲਕੁਲ। ਥਣ ਥੁਣ ਬੜਾ ਚੰਗਾ ਲੱਗਾ, ਸਫਾਈਆਂ ਸਫੂਈਆਂ ਬੜੀਆਂ, ਹਫ਼ਤਾ ਖੰਡ ਖੜਦੀ ਹੈ ਝੋਟੀ, ਵੱਡੀ ਝੋਟੀ ਹੈ ਬਿਲਕੁਲ। ਢਿੱਲੀ ਬੰਨ੍ਹ ਥੋੜ੍ਹੀ। ਸਿੰਗ ਸੁੰਗ ਬੜਾ ਨਿੱਕਾ ਲੱਗਾ। ਉਹ ਪਰਲੀ ਵੱਡੀ ਫੁੱਲ ਝੋਟੀ। ਹਟ।
ਵੀਰ ਜੀ, ਪਿਓਰ ਮੋਹੜਾ ਆ ਗਈ, ਪਿਓਰ ਦੂਜਾ ਸੂਆ ਝੋਟੀ, ਬਿਲਕੁਲ ਵੱਡੀ ਆ, 17-18 ਕਿਲੋ ਵਾਲੀ ਝੋਟੀ ਵੀਰ ਜੀ। ਵੇਖੋ, ਹਰਿਆਣਾ ਹਰਿਆਣਾ ਕਰਦੀ ਝੋਟੀ, ਐ ਜਾਮਨ ਵਰਗੀ ਕਾਲੀ ਆ। ਹਫਤਾ ਖੰਡ ਖੜਦੀ ਝੋਟੀ, ਪਰ ਬਣਨ ਵਾਲੀਆਂ ਤੇ ਕਮਾਲਾਂ ਹੀ ਕਰ ਦੂਗੀ। ਟੌਪ ਦੀ ਝੋਟੀ ਬਿਲਕੁਲ, ਖੁੱਲ੍ਹਾ ਚੱਡਾ ਖਲਾੜ। ਝੋਟੀ ਲੈਂਦੀ ਹਫਤਾ ਖੰਡ ਵਾਲੀ, ਵੇਖੋ, 10 ਕੁ ਦਿਨ ਲੈ ਜੂਗੀ। ਬੜੀ ਵੱਡੀ ਝੋਟੀ ਹੈ। ਮੋੜ। ਐ ਸੋਹਣੀ ਸੁਨੱਖੀ ਝੋਟੀ ਹੈ ਬਿਲਕੁਲ। ਸਿੰਗ ਸੁੰਗ ਐ ਨਿੱਕਾ ਲੱਗਾ। ਬਾਕੀ ਜਿਹੜੇ ਵੀਰ ਨੇ ਲੈਣੀ ਹੋਏਗੀ, ਮੇਰਾ ਵੀਰ ਆਣ ਕੇ ਵੇਖੋ, ਚੈੱਕ ਕਰੋ, ਫੇਰ ਗੱਲ ਕਰਿਓ। ਝੋਟੀਆਂ ਵੱਡੀਆਂ ਸਾਰੀਆਂ ਵੀਰ ਜੀ। ਦੋ ਨੀਲੀ ਦੀਆਂ ਜੇ ਵੀਰ ਜੀ ਤੇ ਦੋ ਹੈਗੀਆਂ ਮੋਹੜਾ ਦੀਆਂ। ਪਿਓਰ ਮੋਹੜਾ ਦੀ ਝੋਟੀ ਵੇਖੋ, ਪਿਓਰ ਨੀਲੀ ਦੀ। ਦੇਖੋ ਵੀਰ ਜੀ, ਵੇਖੋ ਕੱਟੀ, ਐ ਕੋਕਾ ਹੀ ਪੀਸ ਆ। ਵੀਰ ਜੀ, ਚੈਨਲ ਨੂੰ ਕਰ ਦਿਓ ਸ਼ੇਅਰ ਤੇ ਸਬਸਕ੍ਰਾਈਬ, ਵੱਧ ਤੋਂ ਵੱਧ ਲਾਈਕ ਵੀਰ ਜੀ। ਨਵੀਂ ਤੋਂ ਨਵੀਂ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਕਰੋ ਸ਼ੇਅਰ ਤੇ ਸਬਸਕ੍ਰਾਈਬ। ਉਹ ਵੀਰ ਜੀ, ਬਾਕੀ ਕਰਿਓ ਗੱਲਬਾਤ ਫੋਨ ਤੇ।